ਅੱਜ ਤਿੰਨ ਚਾਰ ਦਿਨਾਂ ਬਾਅਦ ਲਾਈਵ ਹੋਣ ਦਾ ਮੌਕਾ ਮਿਲਿਆ। ਕੁਝ ਦਿਨ ਤੋਂ ਬਿਜੀ ਚੱਲ ਰਹੇ ਸੀ, ਇਸ ਕਰਕੇ ਕੋਈ ਲਾਈਵ ਵੀਡੀਓ ਨਹੀਂ ਪਈ। ਤੇ ਅੱਜ ਆਪਾਂ ਆਪਣੇ ਜਿਹੜੇ ਟੌਪ ਆ, ਉਹ ਫੈਨਾਂ ਦੀ ਲਿਸਟ ਕੱਢ ਰਹੇ ਹਾਂ ਜੀ, ਤੇ ਟੌਪ ਦੇ ਫੈਨ ਆਉਣਗੇ ਆਪਣੇ। ਤੇ ਤੁਸੀਂ ਜਲਦੀ ਜਲਦੀ ਚੈਨਲ ਨਾਲ ਜੁੜ ਜਾਓ। ਜੇਕਰ ਤੁਹਾਡੀ ਕੋਈ ਸਮੱਸਿਆ ਹੈਗੀ ਇਲੈਕਟ੍ਰਿਕ ਟੋਏ ਦੇ ਰਿਲੇਟਿਵ, ਤਾਂ ਤੁਸੀਂ ਦੱਸ ਸਕਦੇ ਹੋ, ਕਿਉਂਕਿ ਆਪਾਂ ਆਪਣੇ ਇਸ ਚੈਨਲ ਦੇ ਉੱਪਰ ਤੁਹਾਨੂੰ ਬੱਚਿਆਂ ਦੀਆਂ ਇਲੈਕਟ੍ਰਿਕ ਕਾਰਾਂ ਨੂੰ ਕਿਵੇਂ ਘਰ ਵਿੱਚ REPAIR ਕਰਨਾ, ਕਿਵੇਂ ਅਸੈਂਬਲ ਕਰਨਾ, ਉਹਦੇ ਬਾਰੇ ਦੱਸਦੇ ਹਾਂ। ਬਿਲਕੁਲ ਸੌਖੇ ਤਰੀਕੇ ਦੇ ਨਾਲ ਘਰ ਵਿੱਚ REPAIR ਗੱਡੀ ਕਰਨ ਦਾ ਤਰੀਕਾ ਦੱਸਦੇ ਹਾਂ। ਇਸ ਕਰਕੇ ਇਸ ਚੈਨਲ ਨਾਲ ਜੁੜ ਜਾਓ, ਕਿਉਂਕਿ ਆਪਣਾ ਇਹ ਇੱਕ ਇਕਲੌਤਾ ਚੈਨਲ ਆ ਜਿਹੜਾ ਕਿ ਤੁਹਾਡੀ ਹਰ ਵੇਲੇ ਸੇਵਾ 'ਚ ਹਾਜ਼ਰ ਹੁੰਦਾ ਹੈ। ਕਿਸ ਤਰ੍ਹਾਂ ਦਾ ਵੀ ਤੁਹਾਡਾ ਕੁਐਸਚਨ ਹੋਵੇ, ਆਪਾਂ ਹਰ ਇੱਕ ਦਾ ਰਿਪਲਾਈ ਦਿੰਨੇ ਆ। ਇਸ ਕਰਕੇ ਚੈਨਲ ਨਾਲ ਜੁੜੋ। ਤੁਸੀਂ ਕਿਤੋਂ ਵੀ ਕੋਈ ਗੱਡੀ ਖਰੀਦੀ ਹੈ, ਇਹ ਚੈਨਲ ਤੁਹਾਡੀ ਹੈਲਪ ਕਰੂਗਾ। ਚਾਹੇ ਆਨਲਾਈਨ ਖਰੀਦੀ ਹੈ, ਆਫਲਾਈਨ ਖਰੀਦੀ ਹੈ, ਕਿਤੋਂ ਵੀ ਖਰੀਦੀ ਹੈ, ਚਾਹੇ ਤੁਸੀਂ ਸਿਰਫ ਸਾਡੀ ਸ਼ਾਪ ਤੋਂ ਖਰੀਦੀ ਹੈ, ਕੋਈ ਵੀ ਸਮੱਸਿਆ ਆਉਂਦੀ ਹੈ, ਘਰ ਵਿੱਚ REPAIR ਕਰੋ ਬਿਲਕੁਲ ਸੌਖੇ ਤਰੀਕੇ ਦੇ ਨਾਲ। ਤੁਹਾਡਾ ਆਪਣਾ ਚੈਨਲ Guri unlimited toy ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ। ਹਾਂਜੀ, ਜੁੜ ਜਾਓ, ਕਿਉਂਕਿ ਆਪਾਂ ਨੇ ਆਪਣੇ ਟੌਪ ਦੇ ਫੈਨ ਆ ਜਿਹੜੇ, ਉਹ ਵੀ ਸ਼ੋਅ ਹੋਣ ਲੱਗ ਗਏ ਆਪਣੇ ਚੈਨਲ ਦੇ ਉੱਪਰ। ਆਪਾਂ ਤੁਹਾਡਾ ਨਾਮ ਵਗੈਰਾ ਬਕਾਇਦਾ ਲੈਤਾ ਜਾਊਗਾ। ਹਾਂਜੀ, ਜੁੜ ਜਾਓ ਤੁਸੀਂ ਆਪਣੇ ਚੈਨਲ ਦੇ ਨਾਲ। Welcome to back my YouTube channel Guri Unlimited Toy. ਹਾਂਜੀ, ਕਿੱਥੋਂ ਤੁਸੀਂ ਚੈਨਲ ਨੂੰ ਦੇਖ ਰਹੇ ਹੋ, ਕਮੈਂਟ ਕਰੋ। ਕੁਝ ਪੁੱਛਣਾ ਚਾਹੁੰਦੇ ਹੋ ਟੋਏ ਦੇ ਰਿਲੇਟਿਵ ਆਏ। ਹਾਂਜੀ भैया, बताओ आप कहाँ से बोल रहे हैं, आप क्या पूछना चाहते हो आप? ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿੱਥੋਂ ਤੁਸੀਂ ਚੈਨਲ ਨੂੰ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਦੱਸੋ।
ਕੀ ਸਮੱਸਿਆ ਕੀ ਤੁਹਾਡੀ, ਉਹ ਵੀ ਤੁਸੀਂ ਦੱਸ ਸਕਦੇ ਹੋ। ਅੱਜ ਆਪਣੇ ਟੌਪ ਦੇ ਜਿਹੜੇ ਫੋਲੋਅਰ ਹੈ ਸ਼ੋਅ ਹੋਣੇ ਆਪਣੇ ਚੈਨਲ ਦੇ ਉੱਪਰ। ਬਾਈ ਤੇਰਾ ਪਾਸ ਪੈਨ ਕਿਆ ਹੈ, ਕੀ ਕੀ ਕਹਿਣਾ ਚਾਹੁੰਦੇ ਹੋ ਵੀਰੇ ਤੁਸੀਂ, ਦੁਬਾਰਾ ਲਿਖੋ, ਕਿਉਂਕਿ ਆਪਣੇ ਹੀ ਚੈਨਲ ਦੇ ਉੱਪਰ ਆਪਾਂ ਟੋਏ ਦੇ ਰਿਲੇਟਿਵ ਹਰ ਇੱਕ ਤਰ੍ਹਾਂ ਦੀ ਵੀਡੀਓ ਪਾਉਂਦੇ ਆ। ਘਰ ਵਿੱਚ ਕਿਵੇਂ REPAIR ਕਰਨੀ ਹੈ, ਫ੍ਰੀ 'ਚ REPAIR ਕਰਨਾ ਸਿੱਖਦੇ ਹੋ ਤੁਸੀਂ, ਕਿਉਂਕਿ ਆਪਾਂ ਆਪਣਾ ਇੱਕ ਇਕਲੌਤਾ ਚੈਨਲ ਹੈ ਜਿਹੜਾ ਫ੍ਰੀ ਦੇ ਵਿੱਚ ਟੋਏ ਨੂੰ REPAIR ਕਰਨ ਬਾਰੇ ਦੱਸਦਾ ਹੈ। ਤੁਸੀਂ ਕਿਤੋਂ ਵੀ ਚਾਹੇ ਕੋਈ ਵੀ ਟੋਏ ਖਰੀਦਿਆ, ਆਪਾਂ ਫ੍ਰੀ 'ਚ ਦੱਸਦੇ ਹਾਂ। ਆਪਣੇ ਚੈਨਲ ਦੇ ਉੱਪਰ ਸੱਤ ਸੌ ਅੱਠ ਸੌ ਵੀਡੀਓ ਪਾਈ ਹੋਈ ਹੈ ਆਪਾਂ। ਹਾਂਜੀ, ਜਲਦੀ ਜੁੜੋ ਚੈਨਲ ਦੇ ਨਾਲ। ਕੀ ਪੁੱਛਣਾ ਚਾਹੁੰਦੇ ਹੋ ਤੁਸੀਂ ਕਮੈਂਟ ਕਰੋ ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਜ ਆਪਾਂ ਟੌਪ ਤੇ ਜਿਹੜੇ ਫੈਨ ਆ ਉਹ ਆਪਾਂ ਕੱਢਣੇ ਨੇਗੇ। ਆਪਣੇ ਚੈਨਲ ਦੇ ਉੱਪਰ ਟੌਪ ਫੈਨ ਦੀ ਲਿਸਟ ਆਉਣ ਅੱਗੇ ਲੱਗੀ। ਹਾਂਜੀ, ਕਿੱਥੋਂ ਦੇਖ ਰਹੇ ਹੋ ਤੁਸੀਂ ਚੈਨਲ ਨੂੰ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਕੀ ਜਾਣਨਾ, ਕੀ ਪੁੱਛਣਾ ਤੁਸੀਂ ਪੁੱਛ ਸਕਦੇ ਹੋ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ। ਕਿਤੋਂ ਵੀ ਤੁਸੀਂ ਦੇਖ ਰਹੇ ਹੋ, ਦਸ ਜਣੇ ਪੰਦਰਾਂ ਜਣੇ ਆਪਣੇ ਚੈਨਲ ਦੇ ਉੱਪਰ ਦਸ ਜਣੇ ਸ਼ੋਅ ਹੋ ਰਹੇ ਆ। ਪਹਿਲਾਂ ਉਨੱਤੀ ਜਣੇ ਸ਼ੋਅ ਸ਼ੋਅ ਹੋਏ, ਫਿਰ ਉੱਨੀ ਜਣੇ, ਹੁਣ ਦਸ ਜਣੇ ਸ਼ੋਅ ਹੋ ਰਹੇ ਆ। ਦਸ ਜਣੇ ਵੀਡੀਓ ਤੋਂ ਵਿੱਚੋਂ ਇੱਕ ਜਣੇ ਨੇ ਵੀ ਲਾਈਕ ਨਹੀਂ ਕੀਤਾ। ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕੁਛ ਤਾਂ ਕਮੈਂਟ ਕਰੋ। ਹਾਂਜੀ, welcome to back my YouTube channel Guri unlimited toy. ਕੀ ਪੁੱਛਣਾ ਚਾਹੁੰਦੇ ਹੋ ਤੁਸੀਂ ਚੈਨਲ ਤੋਂ? ਲਾਈਵ ਆਉਣ ਦਾ ਆਪਣਾ ਮਕਸਦ ਹੀ ਇਹ ਹੁੰਦਾ ਵੀ ਆਪਾਂ ਤੁਹਾਨੂੰ ਫ੍ਰੀ ਦੇ ਵਿੱਚ ਤੁਹਾਡੀਆਂ ਆਈਟਮਾਂ ਨੂੰ REPAIR ਕਰਨ ਬਾਰੇ ਦੱਸਦੇ ਆਂ। ਤੇ ਆਪਣਾ ਲਾਈਵ ਇਹ ਪੰਜ ਜਾਂ ਦਸ ਮਿੰਟ ਦਾ ਹੁੰਦਾ, ਕੋਈ ਜ਼ਿਆਦਾ ਲੰਬਾ ਲਾਈਵ ਨਹੀਂ ਕਰਦੇ ਆਪਾਂ। ਤੁਸੀਂ ਕਿਸ ਟਾਈਮ ਵੀ YouTube ਦੇ ਉੱਪਰ ਕੋਈ ਵੀਡੀਓ ਸਰਚ ਕਰੋਗੇ Toy ਦੇ ਰਿਲੇਟਿਵ ਤਾਂ ਆਪ ਤੁਹਾਨੂੰ ਆਪਣਾ ਚੈਨਲ ਫਸਟ ਦੇ ਵਿੱਚ ਨਜ਼ਰ ਆਊਗਾ, ਕਿਉਂਕਿ ਆਪਣਾ ਚੈਨਲ ਦਿਨੋਂ ਦਿਨ ਤਰੱਕੀ ਕਰ ਰਿਹਾ। ਤੇਈ ਸੌ ਦੇ ਕਰੀਬ ਆਪਣੇ ਕੋਲ ਸਬਸਕ੍ਰਾਈਬ ਹੋ ਚੁੱਕੇ ਨੇ। ਤੇਈ ਸੌ ਬੰਦਾ ਆਪਾਂ ਨੂੰ ਆਪਣੇ ਚੈਨਲ ਦੇ ਉੱਪਰ ਦੇਖ ਰਿਹਾ ਹੈਗਾ ਤੇ ਆਪਣੀਆਂ ਪ੍ਰੋਬਲਮਾਂ ਨੂੰ ਦੱਸ ਰਿਹਾ ਤੇ ਹੱਲ ਕਰ ਰਿਹਾ। ਤੁਸੀਂ ਵੀ ਕੁਝ ਜਾਣਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ। ਹਾਂਜੀ, ਆਪਣਾ ਕਮੈਂਟ ਬਾਕਸ ਚਾਲੂ ਹੈ, ਕਮੈਂਟ ਕਰਕੇ ਦੱਸੋ ਤੁਸੀਂ ਕੀ ਜਾਣਨਾ ਚਾਹੁੰਦੇ ਹੋ, ਕੀ ਪੁੱਛਣਾ ਚਾਹੁੰਦੇ ਹੋ Toy ਦੇ ਰਿਲੇਟਿਵ ਜਾਂ ਕੋਈ YouTube ਦਾ ਟਿਪਸ ਜਾਣਨਾ ਚਾਹੁੰਦੇ ਹੋ। ਤੁਸੀਂ ਵੀ YouTube ਦੇ ਉੱਪਰ ਲਾਈਵ ਆਉਣਾ ਚਾਹੁੰਦੇ ਹੋ, ਤੁਸੀਂ ਵੀ YouTube channel ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਕਿੱਥੋਂ ਦੇਖ ਰਹੇ ਹੋ ਚੈਨਲ ਨੂੰ ਇਹ ਵੀ ਦੱਸੋ। हाँ जी, आप कहाँ से इस चैनल को देख रहे हैं प्लीज़ बताइए मुझे, कमेंट कीजिए। चैनल को सब्सक्राइब कीजिए सबसे पहले, उसके बाद वीडियो को लाइक कीजिए।
क्योंकि इस चैनल पर आपको Toy के रिलेटिव हर एक तरह की वीडियो मिल जाएगी। जोधपुर से, हाँ जी हाँ जी सर, thank you जी, आप जोधपुर से चैनल को देख रहे हो, बहुत बहुत thank you. और आपने वीडियो को लाइक भी किया है। हाँ सर, क्या पूछना चाहते हैं आप, प्लीज़ बताइए। कहाँ से देख रहे हैं आप चैनल को, कमेंट कीजिए, वीडियो को लाइक कीजिए, चैनल को सब्सक्राइब कीजिए। और कौन सी लैंग्वेज में आपका, पंजाबी और हिंदी दोनों लैंग्वेज में हम आपको बताएंगे कि आप कैसे आप Toy को घर पे REPAIR कर सकते हैं, कैसे आप असेंबल कर सकते हैं बिल्कुल इजी तरीके से। कौन सी लैंग्वेज चाहिए? हाँ जी भैया बोलिए, आप क्या जानना चाहते हैं आप? Thank you so much, आपने हमारे इस चैनल पर विजिट किया है। हाँ जी, कमेंट कीजिए क्या प्रॉब्लम है आपकी, क्या जानना चाहते हैं आप। प्लीज़ वीडियो को लाइक कीजिए, चैनल को सब्सक्राइब कीजिए, क्योंकि इस चैनल पर आपको Toy के रिलेटिव सात सौ के ले लेके आठ सौ तक वीडियो मिल जाएगी। ये एक इकलौता चैनल है जो कि Toy के हर एक तरह के टिप्स देता है और यूट्यूब के बारे में भी बताता है। अगर आप भी यूट्यूब चैनल बनाना चाहते हो तो प्लीज़ कमेंट कीजिए, हम आपको बताएंगे कौन से चैनल को आपने देखना है, कैसे चैनल बनाना है, यूट्यूब पर लाइव कैसे आना है। हाँ जी। ਹਾਂਜੀ ਆਂਟੀ ਜੀ,
ਅਗਲੇ ਦਿਨ ਜਾ ਕੇ ਗੱਡੀ ਧੋ
ਗੱਡੀ ਦਿਖਾ ਦਿੰਦੇ ਹਾਂ ਜੀ।
ਮੋਟਰਸਾਈਕਲ।